ਸ਼੍ਰੀ ਗਣਪਤੀ ਵਿਸਰਜਨ ਦੇ ਮੌਕੇ ਤੇ ਸਮਰਾਲਾ ਦੇ ਨਜ਼ਦੀਕੀ ਗੜੀ ਪੁਲ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼੍ਰੀ ਗਣਪਤੀ ਜੀ ਦੇ ਭਗਤ ਪਹੁੰਚੇ। ਇਸ ਮੌਕੇ ਵੱਖ-ਵੱਖ ਸ਼ਹਿਰਾਂ ਜਿਵੇਂ ਕਿ ਮਾਛੀਵਾੜਾ, ਸਮਰਾਲਾ, ਖੰਨਾ, ਮੰਡੀ ਗੋਬਿੰਦਗੜ੍ਹ, ਅਮਲੋਹ ਆਦਿ ਦੋਰਾਹਾ ਤੋਂ ਗਣਪਤੀ ਜੀ ਨੂੰ ਬੈਂਡ ਬਾਜੇ ਤੇ ਨੱਚਦੇ ਗਾਉਂਦੇ ਹੋਏ ਗਣਪਤੀ ਜੀ ਨੂੰ ਵਿਸਰਜਨ ਕਰਨ ਲਈ ਭਗਤ ਪਹੁੰਚੇ। ਇਸ ਦੇ ਨਾਲ ਹੀ ਵਿਸਰਜਨ ਕਰਨ ਤੋਂ ਪਹਿਲਾਂ ਗਣਪਤੀ ਜੀ ਦੀ ਆਰਤੀ ਕੀਤੀ ਗਈ ਤੇ ਰੰਗਾਂ ਦੀ ਹੋਲੀ ਕੀਤੀ ਗਈ। ਇਸ ਤੋਂ ਬਾਅਦ ਗਣਪਤੀ ਜੀ ਨੂੰ ਜੈਕਾਰੇ ਲਾਉਂਦੇ ਹੋਏ ਵਿਸਰਜਨ ਕੀਤਾ ਗਿਆ। ਵਿਸਰਜਨ ਕਰਦੇ ਵਕਤ ਕਈ ਭਗਤ ਭਾਵੁਕ ਵੀ ਨਜ਼ਰ ਆਏ, ਜਿਨ੍ਹਾਂ ਵੱਲੋਂ ਕਿਹਾ ਗਿਆ, ਗਣਪਤੀ ਬੱਪਾ ਮੋਰੀਆ, ਅਗਲੇ ਬਰਸ ਤੂੰ ਜਲਦੀ ਆਣਾ। ਵਿਸਰਜਨ ਤੋਂ ਬਾਅਦ ਖੁਸ਼ੀ-ਖੁਸ਼ੀ ਭਗਤ ਆਪਣੇ ਘਰਾਂ ਨੂੰ ਵੀ ਪਰਤੇ।
ਚੌਦਸ਼ੀ ਤੱਕ ਇਹ ਗਣੇਸ਼ ਮਹੋਤਸਵ ਚੱਲਦਾ ਹੈ। ਚਤੁਰਥੀ ਵਾਲੇ ਦਿਨ ਸਥਾਪਨਾ ਕੀਤੀ ਜਾਂਦੀ ਹੈ ਔਰ ਚੌਦਸ਼ੀ ਵਾਲੇ ਦਿਨ ਵਿਸਰਜਨ ਕੀਤਾ ਜਾਂਦਾ ਹੈ। ਵੇਦ ਵਿਆਸ ਜੀ ਨੇ ਗਣਪਤੀ ਜੀ ਤੋਂ ਮਹਾਭਾਰਤ ਲਿਖਵਾਈ ਸੀ। ਇਹ 10 ਦਿਨ ਦੇ ਵਿੱਚ ਮਹਾਭਾਰਤ ਲਿਖੀ ਗਈ ਸੀਗੀ ਔਰ 10 ਦਿਨ ਦੇ ਅੰਦਰ ਅੰਦਰ ਬਹੁਤ ਜ਼ਿਆਦਾ ਥਕਾਵਟ ਨਾਲ ਭਰ ਚੁੱਕੇ ਸੀਗੇ ਗਣਪਤੀ ਜੀ। ਔਰ ਵੇਦ ਵਿਆਸ ਜੀ ਨੇ ਮਿੱਟੀ ਦਾ ਲੇਪ ਕਰਕੇ ਉਹਨਾਂ ਨੂੰ ਠੰਡਕ ਪਹੁੰਚਾਈ ਸੀਗੀ, ਜਿਹਨੂੰ ਕਹਿੰਦੇ ਸਰੀਰ ਨੂੰ ਸ਼ਾਂਤ ਕਰਨਾ। ਔਰ ਉਸ ਨੂੰ ਬਾਅਦ ਚੋਂ ਨਦੀ ਦੇ ਵਿੱਚ ਲੈ ਜਾ ਕੇ ਉਹ ਮਿੱਟੀ ਦਾ ਲੇਪ ਉਤਾਰਿਆ ਗਿਆ ਸੀਗਾ, ਜਿਹਨੂੰ ਲੋਕ ਵਿਸਰਜਨ ਦੇ ਰੂਪ ਚ ਮੰਨਿਆ ਜਾਂਦਾ ਹੈ। ਸਾਡੇ ਦੇਵੀ ਦੇਵਤਿਆਂ ਦਾ ਜਦੋਂ ਵੀ ਉਹਨਾਂ ਨੂੰ ਬੁਲਾਇਆ ਜਾਂਦਾ ਹੈ, ਸਥਾਪਨਾ ਤੋਂ ਬਾਅਦ ਦੇਵਤਿਆਂ ਨੂੰ ਭੇਜਣ ਦਾ ਜੋ ਮਾਰਗ ਹੈ, ਉਹ ਜਲ ਮਾਰਗ ਹੀ ਹੈ। ਇਸ ਕਰਕੇ ਜਲ ਦੇ ਅੰਦਰ ਗਣਪਤੀ ਜੀ ਮਹਾਰਾਜ ਦਾ, ਸਰਸਵਤੀ ਜੀ ਦਾ ਕੋਈ ਵੀ ਵਿਸਰਜਨ ਕੀਤਾ ਜਾਂਦਾ ਹੈ।
ਦੇਖਿਆ ਜਾਵੇ ਕਿ ਦਿਨ ਪਰ ਦਿਨ ਇਹ ਪੰਜਾਬ ਵਿੱਚ ਵੀ ਤਿਉਹਾਰ ਨੂੰ ਬੜਾ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਕੀ ਕਹਿਣਾ ਚਾਹੋਗੇ?
ਵਧੀਆ ਗੱਲ ਹੈ ਜੀ ਸਨਾਤਨੀਆਂ ਲਈ। ਸਨਾਤਨੀਆਂ ਨੂੰ ਸਮਝ ਆ ਰਹੀ ਹੈ ਆਪਣੇ ਧਰਮ ਬਾਰੇ, ਉਹ ਹੁੰਮ ਹੁਮਾ ਕੇ ਆਪਣੇ ਤਿਉਹਾਰਾਂ ਨੂੰ ਮਨਾ ਰਹੇ ਨੇ। ਅੱਛੀ ਗੱਲ ਹੈ।
ਤੇ ਅੱਜ ਕਿਹੜੀ ਸੰਸਥਾ ਵੱਲੋਂ ਜਿਹੜਾ ਅਰੇਂਜਮੈਂਟ ਕੀਤਾ ਗਿਆ ਸੀ?
ਸ਼੍ਰੀ ਗਣਪਤੀ ਸੇਵਾ ਸਮਿਤੀ ਵੱਲੋਂ, ਜਿਨ੍ਹਾਂ ਦਾ 19ਵਾਂ ਮਹਾਵਿਸ਼ਾਲ ਗਣਪਤੀ ਮਹੋਤਸਵ ਕਰਾਇਆ ਜਾ ਰਿਹਾ ਹੈ। ਉਹਨਾਂ ਨੇ ਸ਼੍ਰੀ ਦੁਰਗਾ ਸ਼ਕਤੀ ਮੰਦਿਰ ਹਾਲ ਵਿੱਚ 7 ਤਰੀਕ ਨੂੰ ਸਥਾਪਨਾ ਕੀਤੀ ਸੀ ਔਰ ਅੱਜ 17 ਤਰੀਕ ਨੂੰ ਵਿਸਰਜਨ ਕੀਤਾ ਜਾ ਰਿਹਾ ਹੈ। ਪਿਛਲੇ 19 ਸਾਲ ਤੋਂ ਬਹੁਤ ਹੀ ਅੱਛਾ ਪ੍ਰੋਗਰਾਮ ਕੀਤਾ ਜਾਂਦਾ ਹੈ ਸ਼੍ਰੀ ਗਣਪਤੀ ਸੇਵਾ ਸਮਿਤੀ ਤਰਫ ਤੋਂ।
ਦੇਖਿਆ ਜਾਵੇ ਤਾਂ ਉਰੇ ਹਜ਼ਾਰਾਂ ਦੀ ਗਿਣਤੀ ਸੰਗਤ ਪਹੁੰਚੀ ਹੋਈ ਆ। ਕੀ ਲੱਗਦਾ, ਸਰਕਾਰ ਵੱਲੋਂ ਅਰੇਂਜਮੈਂਟ ਕੀਤੇ ਗਏ ਨੇ?
ਸੰਸਥਾਵਾਂ ਦਾ ਅਰੇਂਜਮੈਂਟ ਹੈ, ਸੰਸਥਾਵਾਂ ਵੱਲੋਂ ਹੀ ਅਰੇਂਜਮੈਂਟ ਹੈ।
ਕਿ ਇੱਕ ਰੀਤ ਚਲਦੀ ਆ ਰਹੀ ਹੈ, ਸਭ ਨੂੰ ਬਹੁਤ ਖੁਸ਼ੀ ਹੋਈ ਹੈ। ਇਸੇ ਤਰ੍ਹਾਂ ਬੱਪਾ ਸਾਡੇ ਘਰੇ ਆਉਂਦੇ ਰਹਿਣ ਤੇ ਅਸੀਂ ਖੁਸ਼ੀਆਂ ਮਨਾਉਂਦੇ ਰਹੀਏ। ਹਮ ਲੋਗ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਬੱਪਾ ਸਭ ਦੇ ਘਰਾਂ ਦੇ ਵਿੱਚ ਇਸੇ ਤਰ੍ਹਾਂ ਖੁਸ਼ੀਆਂ ਆਪਣੀਆਂ ਦਿੰਦੇ ਰਹਿਣ। ਗਣਪਤੀ ਬੱਪਾ!
ਕਿੰਨੀ ਕੁ ਸੰਗਤ ਉਹਦੇ ਨਾਲ ਆਈ ਹੈ?
ਸਾਡੇ ਨਾਲ ਦੋ
ਦੋ ਫੋਰ ਵੀਲਰ ਨੇ ਜੀ, ਦੋ ਕਾਰਾਂ ਨੇ।
ਕਿਸ ਦਿਨ ਸਥਾਪਿਤ ਕੀਤਾ ਸੀ ਇਹ?
ਤਕਰੀਬਨ 100 ਮੈਂਬਰ ਹੈਗਾ ਜੀ।
ਇਹਦੀ ਪੂਜਾ ਕਿਸ ਤਰ੍ਹਾਂ ਕਰਦੇ ਹੋ ਫਿਰ?
ਪੂਜਾ ਸਭ ਤੋਂ ਪਹਿਲਾਂ ਤਾਂ ਮੇਨ ਆਪਾਂ ਜਿਹੜੀ ਗਣਪਤੀ ਜਿਸ ਦਿਨ ਲੈ ਕੇ ਆਉਂਦੇ ਹਾਂ ਅਸੀਂ, ਪੂਜਾ ਉਸ ਦਿਨ ਹੁੰਦੀ ਹੈ। ਉਸ ਤੋਂ ਬਾਅਦ ਡੇਲੀ ਸਵੇਰੇ ਸ਼ਾਮ ਆਰਤੀ ਹੁੰਦੀ ਹੈ ਤੇ ਜਿਨ੍ਹਾਂ ਨੇ ਪੂਜਾ ਕਰਵਾਉਣੀ ਹੈ, ਪੂਜਾ ਕਰਵਾ ਸਕਦੇ ਨੇ। ਘਰ ਦੇ ਮੈਂਬਰ ਵੀ ਕਰਾ ਸਕਦੇ ਆ, ਬਾਹਰ ਵਾਲੇ ਬੰਦੇ ਵੀ ਆ ਕੇ।
ਇੱਥੇ ਤਾਂ ਬਹੁਤ ਘੱਟ ਹੁੰਦੀ ਹੈ, ਪਰ ਮਹਾਰਾਸ਼ਟਰ ਸਾਈਡ ਤਾਂ ਬਹੁਤ ਜ਼ਿਆਦਾ ਹੈ। ਅਸੀਂ ਤਾਂ ਇਹੀ ਗੱਲ ਕਹਿੰਦੇ ਹਾਂ ਵੀ ਜਿਹੜੇ ਗਣੇਸ਼ ਜੀ ਨੇ, ਸ਼ਿਵ ਜੀ ਦੇ ਬੇਟੇ ਨੇ ਤੇ ਪਾਰਵਤੀ ਦੇ ਜਿਹਨੇ ਉਹਨਾਂ ਨੂੰ ਬਣਾਇਆ, ਤੇ ਉਹਨਾਂ ਦਾ ਜਿਹੜਾ ਵਿਆਹ ਹੋਇਆ, ਉਹ ਰਿੱਧੀ ਤੇ ਸਿੱਧੀ ਦੋ ਨਾਲ ਹੋਇਆ। ਇਹ 'ਚ ਕਹਿੰਦੇ ਨੇ ਵੀ ਗਣੇਸ਼ ਜੀ ਦੀ ਪੂਜਾ ਨਾਲ ਘਰ ਦੇ ਵਿੱਚ ਰਿੱਧੀ ਵੀ ਆਉਂਦੀ ਹੈ ਤੇ ਸਿੱਧੀ ਵੀ ਆਉਂਦੀ ਹੈ। ਯਾਨੀ ਇਹਨਾਂ ਨੂੰ, ਗਣੇਸ਼ ਜੀ ਨੂੰ ਜਿਹੜਾ ਹੈ ਪੜ੍ਹਾਈ ਦਾ ਦੇਵਤਾ ਕਿਹਾ ਗਿਆ, ਵੀ ਬਹੁਤ ਵਿਦਵਾਨ ਦੇਵਤੇ ਕਹੇ ਗਏ ਨੇ। ਇਸ ਕਰਕੇ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਉਹਦੇ ਨਾਲ ਇਹ ਪ੍ਰਤੀਤ ਹੋ ਰਿਹਾ ਕਿ ਲੋਕਾਂ ਦੀ ਧਰਮ ਦੇ ਵਿੱਚ ਬਹੁਤ ਜ਼ਿਆਦਾ ਆਸਥਾ ਔਰ ਗਣੇਸ਼ ਮਹਾਉਤਸਵ ਨੂੰ ਬਹੁਤ ਜ਼ਿਆਦਾ ਧਰਮ ਧੂਮ-ਧਾਮ ਨਾਲ ਮਨਾ ਰਹੇ।
ਇਹ ਸਥਾਪਨਾ ਕਦੋਂ ਕੀਤੀ ਸੀ ਤੇ ਵਿਸਰਜਨ ਅੱਜ ਕਰ ਰਹੇ ਹੋ?
7 ਸਤੰਬਰ ਨੂੰ ਇਹਦੀ ਸਥਾਪਨਾ ਹੋਈ ਸੀ, ਜਿਹੜੀ ਕਿ ਅਲੱਗ-ਅਲੱਗ ਮੰਦਰਾਂ 'ਚ ਵੀ ਹੋਈ ਤੇ ਲੋਕਾਂ ਨੇ ਆਪਣੇ ਘਰਾਂ ਵਿੱਚ ਵੀ ਕੀਤੀ, ਜਿਹਦਾ ਕਿ 17 ਤਰੀਕ ਨੂੰ ਉਹਦਾ ਵਿਸਰਜਨ ਹੋਇਆ 10 ਦਿਨ ਬਾਅਦ।
ਦੇਖਿਆ ਜਾਵੇ ਆਲੇ ਦੁਆਲੇ ਸ਼ਹਿਰਾਂ 'ਚ ਵੀ ਉਰੇ ਆ ਰਹੇ ਨੇ, ਤੇ ਅਰੇਂਜਮੈਂਟ ਕਿਹਨਾਂ ਵੱਲੋਂ ਕੀਤਾ ਜਾਂਦਾ ਹੈ?
ਘਰੋਂ।
ਦੇਖਿਆ ਆਲੇ ਦੁਆਲੇ ਸ਼ਹਿਰਾਂ ਤੋਂ ਵੀ ਵਿਸਰਜਨ ਕਰਨ ਲਈ ਉਰੇ ਆ ਰਹੇ ਨੇ, ਅਰੇਂਜਮੈਂਟ ਕਿਹਨਾਂ ਵੱਲੋਂ ਕੀਤਾ ਜਾਂਦਾ?
ਦੇਖੋ, ਅਰੇਂਜਮੈਂਟ ਤਾਂ ਗਨ
ਧਾਮ ਨਾਲ ਇਹ ਇੱਕ 10 ਦਿਨ ਦਾ ਇੱਕ ਉਤਸਵ ਆ, ਜਿਹੜਾ ਕਿ ਬਹੁਤ ਖੁਸ਼ੀਆਂ ਲੈ ਕੇ ਜਾਂਦਾ। ਜਾਣ ਲੱਗੇ ਥੋੜਾ ਜਿਹਾ ਦੁੱਖ ਲੱਗਦਾ ਵੀ ਗਣਪਤੀ ਬਾਪਾ ਜੀ ਸਾਡੇ ਤੋਂ ਦੂਰ ਜਾ ਰਹੇ ਨੇ, ਪਰ ਆਸ ਹੁੰਦੀ ਆ ਵੀ ਅਗਲੇ ਵਰਸ ਫੇਰ ਆਉਣਗੇ, ਫੇਰ ਇੱਕ ਨਵੀਂ ਲਹਿਰ ਬਣਾਉਣਗੇ, ਖੁਸ਼ੀਆਂ ਹੋਣਗੀਆਂ। ਅਸੀਂ ਸਾਰਿਆਂ ਨੂੰ ਵੱਧ ਚੜ੍ਹ ਕੇ ਇਹੀ ਕਹਾਂਗੇ ਕਿ ਇਸ ਉਤਸਵ ਨੂੰ ਬਹੁਤ ਵਧੀਆ ਮਨਾਓ, ਖੁਸ਼ੀਆਂ ਭਰਿਆ ਸੰਦੇਸ਼ਾ।